ਹਾਂਜੀ ਫਿਰ ਦੋਸਤੋ, ਤੁਹਾਡਾ ਸਵਾਗਤ ਆ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤਰੀਕ ਪੰਦਰਾਂ, ਪੰਜਵਾਂ ਮਹੀਨਾ ਦੋ ਹਜ਼ਾਰ ਚੌਵੀ। ਅੱਜ ਕਰਤੀ ਪਨੀਰੀ ਬੀਜਣ ਦੀ ਤਿਆਰੀ, ਕਿਆਰੀਆਂ ਪਾਤੀਆਂ, ਖਾਲੀ ਤਿਆਰ ਕਰ ਰਹੇ ਆ ਤੇ ਉਧਰ ਝੋਨੇ 'ਚ ਪਾਣੀ ਵੀ ਲਾਉਣਾ ਪਈ ਜਾਂਦਾ ਕੁਛ ਨਾ ਕੁਛ। ਤੇ ਇਧਰ ਟਰੈਕਟਰ ਆ ਗਿਆ ਜੀ ਆਪਣਾ ਬੀਜ ਲੈ ਕੇ ਤੇ ਪਨੀਰੀ ਬੀਜਾਂਗੇ। ਇਧਰ ਬਚਨ ਸਿੰਘ ਹੋਰੀ ਉਹ ਫਿਰਦੇ ਆੜ ਕਰਦੇ ਤੇ ਦਿਖਾਉਣੇ ਆ ਫਿਰ ਤੁਹਾਨੂੰ ਹੁਣ ਅੱਜ ਦਾ ਮਾਹੌਲ ਚਾਲ। ਜੇਕਰ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਜੁੜੇ ਰਹੋ ਬਲੌਗ ਦੇ ਨਾਲ। ਲਓ ਵੀ ਦੋਸਤੋ, ਕਰਦੇ ਆ ਪਨੀਰੀ ਬੀਜਣ ਦੀ ਸ਼ੁਰੂਆਤ। ਲਓ ਵੀ ਦੋਸਤੋ, ਪਨੀਰੀ ਦਾ ਛਿੱਟਾ ਦੇਣਾ ਕਰਤਾ ਸ਼ੁਰੂ ਬੀਜ ਦਾ। ਮੁੰਡਾ ਜੰਗਲੀ ਫਿਰ ਰਹੇ ਆ ਜੀ। ਲਓ ਵੀ ਦੋਸਤੋ, ਪਨੀਰੀ ਦਾ ਕੰਮ ਚੱਲ ਰਿਹਾ ਜੰਗੀ ਪੱਧਰ ਤੇ। ਤੇ ਆਪਾਂ ਆ ਗਏ ਸੀ ਇੱਧਰ ਸਬਜ਼ੀ ਨੂੰ ਪਾਣੀ ਲਾਉਣ ਤੇ ਜਵਾਰਾਂ ਨੂੰ ਪਾਣੀ ਲਾਉਣਾ, ਮੱਕੀ ਤੇ ਜਵਾਰ ਨੂੰ ਪਾਣੀ ਲਾਉਣਾ। ਜਿਹੜਾ ਆਪਾਂ ਗੰਢਾ ਲਾਇਆ ਸੀ ਬੈੱਡ ਤੇ ਜੀ, ਤੇ ਉਹਦਾ ਤੁਹਾਨੂੰ ਸਾਈਜ਼ ਚੈੱਕ ਕਰਾਉਣੇ ਆ। ਚੈੱਕ ਕਰ ਲਓ ਜੀ ਸਾਈਜ਼। ਜਿਹੜਾ ਆਪਾਂ ਦੇਸੀ ਗੰਢਾ ਲਾਇਆ ਸੀ ਆਪਣਾ, ਜਿਹੜਾ ਲੋਹੜੀ ਵੇਲੇ ਲੱਗਦਾ, ਉਹਦਾ ਸਾਈਜ਼ ਇਦੋਂ ਵੀ ਚੰਗਾ ਜੀ। ਆਹ ਚੈੱਕ ਕਰੋ ਜੀ, ਇਹ ਆਪਣਾ ਹਾਈਬ੍ਰਿਡ ਹੈ, ਜਿਹੜਾ ਦੇਸੀ ਹੈ ਉਹ ਆਪਾਂ ਲਾਇਆ ਸੀਗਾ ਉੱਥੇ, ਦਿਖਾਵਾਂਗੇ ਤੁਹਾਨੂੰ ਕਿਸੇ ਦਿਨ ਉਹ ਵੀ ਗੰਢਾ। ਜੁੜੇ ਰਹੋ ਬਲੌਗ ਦੇ ਨਾਲ ਤੇ ਲਾਉਣੀ ਹੈ ਸਬਜ਼ੀ ਨੂੰ ਪਾਣੀ। ਇੱਧਰ ਆਪਣੀਆਂ ਆਲੂ ਪੱਟ ਕੇ ਜਿਹੜੀਆਂ ਆਪਾਂ ਇੱਥੇ ਖੱਖੜੀਆਂ ਦੀਆਂ ਵੱਲਾਂ ਲਾਈਆਂ ਸੀਗੀਆਂ ਜੀ, ਉਹਨਾਂ ਨੇ ਵੀ ਫਲ ਚੱਕ ਲਿਆ। ਦੇਖ ਸਕਦੇ ਫ- ਫਲ ਨਾਲ ਕਹਿੰਦੇ ਭਰੀਆਂ ਹੀ ਪਈਆਂ। ਇੱਧਰ ਆਪਣਾ ਗਵਾਰਾ ਵੀ ਫਲ ਨਾਲ ਪੂਰਾ ਭਰਿਆ ਪਿਆ ਕਹਿੰਦੇ ਦੋਸਤੋ। ਇੱਧਰ ਹੋਰ ਸਬਜ਼ੀਆਂ ਵੀ ਖੜੀਆਂ ਆਪਣੇ ਕੋਲੇ। ਇਹ ਆ ਗਵਾਰਾ ਤੇ ਦਿਖਾਉਣੇ ਆ ਫਿਰ ਅੱਜ ਦਾ ਤੁਹਾਨੂੰ ਮਾਹੌਲ ਚਾਲ। ਲਓ ਵੀ ਦੋਸਤੋ, ਇੱਧਰ ਟਮਾਟਰਾਂ ਦਾ ਹਾਲ ਚੈੱਕ ਕਰੋ, ਫਲ ਚੱਕੀ ਬੈਠੇ ਆ ਵੀ, ਬਹੁਤ ਸੋਹਣੀ ਕੰਡੀਸ਼ਨ ਆ। ਤੇ ਇੱਧਰ ਆਪਣੇ ਜਿਹੜੇ ਖੀਰੇ ਲਾਏ ਸੀਗੇ, ਇਹਨਾਂ ਨੇ ਵੀ ਫਲ ਚੱਕਣ ਵਾਲੀਆਂ ਕੋਈ ਕਸਰਾਂ ਨਹੀਂ ਛੱਡੀਆਂ।
ਪੂਰਾ ਫਲ ਚੱਕੀ ਬੈਠੇ ਆ, ਦੇਖ ਸਕਦੇ ਹੋ। ਇੱਧਰ ਹੋਰ ਸਬਜ਼ੀ ਦਾ ਕਰ ਰਹੇ ਆ ਤਿਆਰੀਆਂ। ਇੱਧਰਲੇ ਪਾਸੇ ਆਪਾਂ ਵੀ ਕੱਦੂਆਂ ਦੀਆਂ ਵੱਲਾਂ, ਕੱਦੂ, ਤੋਰੀ, ਹੋਰ ਐਰਾ ਵਗੈਰਾ ਵੱਲਾਂ ਲਾਤੀਆਂ। ਆਹ ਦੇਖ ਸਕਦੇ ਹੋ ਤੁਸੀਂ, ਉਹ ਸਿਰੇ ਤੱਕ ਪਾਣੀ ਜਾਈ ਜਾਂਦਾ ਹੌਲੀ ਹੌਲੀ ਬਸ ਐਂ।